ਇੱਕ ਭਾਈ ਜੱਟ ਨੇ ਬਾਣੀਏ ਤੋਂ ਕਰਜ਼ਾ ਲੈ ਲਿਆ ਹਾਂ ਕਰਜ਼ਾ ਲੈ ਰਿਆ ਲੈ ਪੈਸੇ ਮੁੜਨ ਨਾ ਤੇ ਬਾਣੀਆ ਵਾਲਾ ਕਾਵੇ ਉਹ ਜ਼ਿੰਮੇਦਾਰ ਕਹਿੰਦਾ ਵੀ ਐਂ ਕਰ ਤਾ ਬਈ ਮੁੰਡਾ ਮੇਰਾ ਮੁੰਡਾ ਲੈ ਜਾ ਅਸੇ ਮੁੰਡਾ ਆਪਦੇ ਕੰਮ ਤੇ ਲਾ ਲੈ ਜਿੰਨਾ ਚਿਰ ਮੈਂ ਤੇਰੇ ਪੈਸੇ ਨਹੀਂ ਦਿੰਦਾ ਉਹਨਾਂ ਚਿਰ ਮੁੰਡਾ ਤੇਰੇ ਕੋਲੇ ਰਹੂ ਸਹੀ ਬਾਣੀਆ ਦਾ ਠੀਕ ਆ ਬਾਣੀਆਂ ਛੱਡਦਾ ਸੀ ਬਾਣੀਆਂ ਲੈ ਗਿਆ ਲਿਜਾ ਕੇ ਤੇ ਇਹ ਜਿਉਂ ਜਾਰੇ ਪੈਸਾ ਵਾਲਾ ਹੋਵੇ ਵਾਧੇ ਨੂੰ ਪੈਂਦਾ ਹੁੰਦਾ ਬਾਣੀਆਂ ਨੇ ਸੋਸ ਸਾਚ ਕੇ ਕਿਹਾ ਵੀ ਭੈ ਪੈਉਂ ਕਰਕੇ ਵੀ ਪੇਡਾਂ ਲੇੜ ਗਈ ਅੱਛਾ ਵੀ ਪੇਡਾਂ ਚ ਬੰਦਾ ਬਹੁਤਾ ਪੇੜ ਵੱਧਦੀ ਬਹੁਤਾ ਰੂਮ ਵਿਖਦੀ ਆ ਵੱਧਦੀ ਆ ਉਹਨਾਂ ਵਿਖਦੀ ਆ ਲੇਲੇ ਵਿਖਦੇ ਆ ਆਮਦਨਾ ਉਹਨਾਂ ਪੇਡਾਂ ਦੇਤੀਆਂ ਅੱਛਾ ਜੀ ਪੇਡਾਂ ਲੰਗਾ ਮੰਗਾ ਤੇ ਉਹ ਜਿਉਂ ਚਾਰ ਨਜਾਇਆ ਕਰੇ ਤੇ ਇਰੀ ਕਾਚੀ ਵਰਗੀ ਸੰਗਲੀ ਹੁੰਦੀ ਆ ਇਹ ਭਾਈ ਡਾਂਗ ਮਾਰਿਆ ਖਰੇ ਜੋ ਅੰਗਰੋੜ ਤੋੜ ਦਿਆ ਖਰੇ ਇਹ ਤਾਂ ਮਹੀਨੇਾਂ ਵਿਚ ਮਾਰਦਿਆਂ ਅਸਈ ਜੋ 30 40 ਮਹੀਨੇਾਂ ਵਿਚ ਮਾਰਦਿਆਂ ਤੇ ਬਾਣੀਆਂ ਸੰਸਾ ਕਰ ਗਿਆ ਮੈਂ ਘਾਟਾ ਪੈਂਦਾ ਮੈਂ ਘਾਟਾ ਪੈ ਗਿਆ ਹੂੰ ਬਾਣੀਆਂ ਜੋ ਮਰ ਗਿਆ ਜੋ ਬਾਣੀਆਂ ਮਰ ਗਿਆ ਤੇ ਉਹ ਕਹਿੰਦਾ ਮੰਗ ਤੁਸੀਂ ਨਾ ਉਹ ਕਹਿੰਦਾ ਵੀ ਲਾਲੀ ਨੂੰ ਕਹਿੰਦਾ ਬੇਬੇ ਭੇਡਾਂ ਵੇਚ ਦੇ ਹੂੰ ਔਰ ਕੀ ਕਰ ਪਤਾ ਲੈ ਵੇਚ ਦੇ ਮੈਂ ਨਹੀਂ ਛਾਰਨਾ ਯਾਨੀ ਉਹਨਾਂ ਦਾ ਹੀ ਬਣ ਗਿਆ ਮੁੰਡਾ ਉਹਨਿੰਦਾ ਹਰ ਵਕਤ ਸੀ ਉਹ ਲਾਲੀ ਨੇ ਭੇਡਾਂ ਵੇਚ ਦਿੱਤੀਆਂ ਹੁਣ ਮੱਈਆਂ ਲੈ ਅੱਛਾ ਜੀ ਮੱਈਆਂ ਲੈ ਲਈਆਂ ਮੱਈਆਂ ਲੈ ਕੇ ਤੇ ਮੱਈਆਂ ਚਾਰਿਆ ਕਰੇ ਦੁੱਧ ਵੇਚਿਆ ਕਰੇ ਤੇ ਪੱਠੇ ਲਿਆਇਆ ਕਰੇ ਚੋਰੀ ਅੱਛਾ ਜੀ ਰਾਤ ਨੂੰ ਜਾਇਆ ਕਰੇ ਸੀ ਨਰਵਾ ਦੋ ਮਣ ਦੀ ਭਰੀ ਵੱਢਿਆ ਕਰੇ ਹੋਪ ਗਿਆ ਕਰਕੇ ਚੱਕ ਲਿਆਇਆ ਕਰੇ ਕਹਦਣਾ ਨੰਗਦੇ ਨੰਗਦੇ ਨੂੰ ਤੇ ਇੱਕ ਦਿਨ ਗਿਆ ਜਾ ਕੇ ਤੇ ਜੱਟ ਦੇ ਛੋਲੇ ਤੇ ਮੈਥੇ ਅਗੇ ਲਾ ਕੇ ਬੀਜਦੇ ਸੀ ਬਲਦਾਂ ਨੂੰ ਨਰਾਨ ਨਹੀਂ ਹੁੰਦਾ ਉਹ ਪਾਉਂਦੇ ਹੁੰਦੇ ਸੀ ਛੋਲੇ ਮੈਥੇ ਬੀਜੇ ਵੇ ਤੇ ਉਹਨੇ ਜਾ ਕੇ ਭਰੀ ਬੱਢ ਲਈ ਬੱਢ ਕੇ ਤੇ ਕਾਸ ਕੇ ਇਹਨੂੰ ਲੱਗਿਆ ਨਾ ਚੱਕਣਾ ਜਿਤ ਦੇ ਵਿੱਚ ਵਿਚਾਰ ਆਈ ਵੀ ਮਨਾ ਚੋਰੀ ਲੱਖਦੀ ਵੀ ਤੇ ਚੋਰੀ ਕੱਖਦੀ ਵੀ ਇਹ ਕੰਜਰਾ ਜੇ ਇਥੇ ਜੱਟ ਆ ਗਿਆ ਮਾਰਿਆ ਬਰਛਾ ਤੇਰੀ ਜਾਨ ਕਢ ਦੂ ਤੂੰ ਕੀ ਲੈਣਾ ਹੈ ਜੇ ਕੰਮ ਤੋਂ ਅਸਈ ਉੱਥੇ ਰੱਸਾ ਖਿੱਚ ਲਿਆ ਲੈ ਨਹੀਂ ਚੱਕ ਕੇ ਅਸਈ ਉੱਥੇ ਛੱਡਿਆ ਆਖੇ ਲਾਲੇ ਨੂੰ ਕਹਿੰਦਾ ਬੇਬੇ ਮੱਝਾਂ ਵੀ ਵੇਚ ਦੇ ਮੈਂ ਨਹੀਂ ਰੱਖਣਿਆ ਫੜਾ ਦੇ ਇਸ ਬਰੇ ਜੀ ਨੂੰ ਮਰਜ਼ੀ ਦੇ ਦੇ ਮਤਲਬ ਪੱਠੇ ਵੀ ਨਹੀਂ ਲਿਆਉਣੇ ਉਹ ਲਾਲੀ ਨੇ ਪਾਈ ਬਕਾਊ ਕਰਤੀਆਂ ਤੇਰੇ ਮੇਰੇ ਵਰਗੇ ਮੱਝਾਂ ਲੈ ਗਏ ਮਗਨ ਲਏ ਗਏ ਤੇ ਉਹਦੇ ਚਿੱਤ ਚੋਂ ਹੋ ਗਿਆ ਵੀ ਜੇ ਤਾਂ ਮੈਂ ਹੁਣ ਚੋਰੀ ਕਰਦਾ ਇਹਦੀ ਵੀ ਪੱਠਿਆਂ ਦੀ ਵੀ ਚੋਰੀ ਆ ਜੇ ਮੈਂ ਕੋਈ ਵੱਡੀ ਚੋਰੀ ਕਰਾਂ ਤਾਂ ਵੀ 19 ਚੋਰੀ ਹੋਵੇ ਇਹਨਾਂ ਦਾ ਵੱਡੀ ਚੋਰੀ ਕਰਾਂ ਅੱਛਾ ਉਹਨੇ ਜਾ ਕੇ ਰਾਜਾ ਗੱਨਾ ਪਨ ਲਿਆ ਐਸੇ یوں ਗੱਲਾਂ ਪਨ ਲਿਆ ਗੱਲਾਂ ਪਨ ਕੀਤ ਨੇ ਭਾਈ ਲਿਆ ਕੇ ਸਿੱਟੀ ਦਾ ਪਨ ਲਾ ਲਾਲਿਆਂ ਦੇ ਘਰੇ ਨਹੀਂ ਲਾਲਿਆਂ ਦਾ ਮੁੰਡਾ ਬਣਿਆ ਪਿਆ ਸੀ ਤੇ ਪਿਆ ਖੜਕਾੜ ਚਾਂਦੀ ਦੇ ਪੈਸੇ ਹੁੰਦੇ ਸੀ ਲਾਲੀ ਭੱਜ ਕੇ ਆ ਗਈ ਵੀ ਪੁੱਤ ਕਿੱਥੋਂ ਲਿਆਇਆ ਇਹਨੇ ਹੋਰ ਆ ਵੇ ਵੇ ਗੱਲਾਂ ਭੰਲਿਆ ਰਾਜੇ ਦਾ ਹੁਣ ਦੋ ਗੜੇ ਹੋਰ ਲਾ ਲੈਣ ਦੇ ਮੈਨੂੰ ਹੂੰ ਉਹਦਾ ਮੁੰਡਾ ਸੀ ਬੁਗਦੂ ਅਸਰ ਅਰੇ ਵੇ ਪੁੱਤ ਬਹੁਤ ਦੂ ਨੂੰ ਲੈ ਜਾ ਨਾਲ ਉਹ ਆਲਾ ਤੂੰ ਬੁਗਦੂ ਨੂੰ ਰਹਿਣ ਦੇ ਜਾਣ ਦੇ ਜੇ ਪਹਿਰੇਦਾਰ ਜਾਗ ਪਏ ਮੈਂ ਤਾਂ ਡੱਕਾ ਨਹੀਂ ਦਵਾਲ ਉਹਨਾਂ ਨੂੰ ਤੇ ਬੁਗਦੂ ਫੜਿਆ ਜਾਉ ਠੀਕ ਹੈ ਇਹ ਸਾਲਾ ਲਾਲਚ ਬੇਈਮਾਨ ਉਹ ਕਹਿੰਦੀ ਪੁੱਤ ਜਿਹੜੇ ਧਲੀਪ ਸੇਰੀ ਲਿਆਉ ਉਹੀ ਸਹੀ ਠੀਕ ਹੈ ਇਹ ਉਹ ਨਾ ਹੀ ਹਟੀ ਨਾਲ ਲੈ ਗਿਆ ਨਾਲ ਲਿਜਾ ਕੇ ਜਦੋਂ ਯਾਹ ਗੱਲੇ ਪੰਨਾ ਬਨ ਲੀਆਂ ਚੱਕਣ ਦੀ ਤਿਆਰੀ ਹੋਈ ਤੇ ਪਹਿਰੇਦਾਰਾਂ ਨੂੰ ਪਾਇਆ ਪਤਾ ਨਾ ਕਿ ਪਹਿਰੇਦਾਰਾਂ ਨੇ ਪਾਇਆ ਰੋਲਾ ਉਹਦੇ ਪਾਰ ਥਾਂ ਹੀ ਬੁੱਧੂ ਤਾਂ ਲੰਘ ਗਿਆ ਨਾ ਇਹਦਾ ਲੰਘ ਗਿਆ ਜੱਟ ਦਾ ਮੁੰਡਾ ਤਾਂ ਮੰਗਤ ਤਾਂ ਲੰਘ ਗਿਆ ਉਹ ਜਦੋਂ ਸਨ ਵਿਚਾਲੇ ਆਇਆ ਤੇ ਉਹ ਉਹਨਾਂ ਨੇ ਲੱਤਾਂ ਫੜ ਲਈਆਂ ਪਿੱਛੋਂ ਤੋਂ ਤੇਰੇਆ ਮੰਗਤ ਦਾ ਬਾਹਾਂ ਫੜੀਆਂ ਵਾਂਗ ਗੁੱਟ ਫੜੇ ਵੇ ਉਹਨਾਂ ਦੀਆਂ ਲੱਤਾਂ ਫੜੀਆਂ ਗਿੱਟੇ ਫੜੇ ਵੇ ਪਹਿਰੇਦਾਰ ਦੇ ਉਹ ਪੈਰਾਂ ਦਾ ਅੰਦਰੋਂ ਖਿੱਚਦਾ ਤੇ ਮੰਗਤ ਬਾਹਰੋਂ ਖਿੱਚਦਾ ਮੰਗਦੇ ਕਿਰਪਾਨ ਪਾਈ ਵੀ ਗਾਲ 'ਚ ਲਖਣਾ ਬੰਨੀ ਵੀ ਸਹੀ ਕਮਰ ਕਸਾ ਪੱਕਾ ਸਿਆ ਪਿਆ ਜਦੋਂ ਉਹਨੇ ਦੇਖਿਆ ਵੀ ਇਹ ਲੈ ਚੱਲੇ ਖਿੱਚ ਕੇ ਤੇ ਵੀ ਹੁਣ ਮੈਂ ਤਾਂ ਮੈਂ ਵੀ ਨਾਲ ਫਸੂੰਗਾ ਉਹਨੇ ਕਿਰਪਾਨ ਕੱਢੀ ਕੱਢ ਕੇ ਤੇ ਮਾਰੀ ਧੌਣ ਤੇ ਤੇ ਸਿਰ ਵੱਢ ਲਿਆ ਠੀਕ ਹੈ ਵੱਢ ਕੇ ਸਿਰ ਲੈ ਗਿਆ ਉਨ ਸਿਰ ਲੈ ਗਿਆ ਤੇ ਲਿਜਾ ਕੇ ਤੇ ਵੇ ਪੋਤਾਰੀ ਆਇਆ ਨਹੀਂ ਬੁਗਦੂ ਉਹਨੇ ਕੱਟ ਕੇ ਸਿਰ ਦਾ ਖਰਤਾ ਦਾ ਚੱਕ ਲਾ ਸਹੀ ਰੋਣ ਲੱਗੀ ਆ ਦਾ ਰੋਣਾ ਹੁਣ ਇਹਦਾ ਮਰਨ ਲਾ ਗਿਆ ਮਾਰੋ ਜੇ ਤੂੰ ਰੋਈ ਗੱਲ ਹੋ ਜੂ ਲੀਕ ਹੂੰ ਨਾਲੇ ਦਾ ਮੈਨੂੰ ਫਾਹੇ ਚਾੜੂ ਰਾਜਾ ਤੇ ਨਾਲੇ ਚਾੜੂ ਤੈਨੂੰ ਵੀ ਤੂੰ ਰੋ ਨਾ ਚੁੱਪ ਕਰ ਜਾ ਉਹ ਕਹਿੰਦੀ ਫੇ ਮੈਨੂੰ ਤਾਂ ਰੋਣ ਆਉਂਦਾ ਮੈਂ ਤਾਂ ਢਿੱਡ ਹੌਲਾ ਕਰਨਾ ਉਹ ਕਹਿੰਦਾ ਸਵੇਰੇ ਤੂੰ ਆਉਂਕ ਨਹੀਂ ਤੂੰ ਬਣ ਜੇ ਗੁਜਰੀ ਦਹੀਂ ਜਮਾਲੀ ਗੁਜਰੀ ਬਣ ਕੇ ਤੇ ਦੂਜੇ ਮੁਹੱਲੇ ਲੱਗਣੀ ਵੇਚਣ ਤੇ ਮੈਂ ਆਉਂਗਾ ਡਾਂਗ ਮੇਰੇ ਕੋਲੇ ਹੋਊਗੀ ਤੇ ਮੈਂ ਤੈਨੂੰ ਕੋਈ ਦੇ ਮੈਨੂੰ ਆਹ ਤੇ ਕੱਪ ਦੇ ਮੈਨੂੰ ਤੂੰ ਕਹੀਂ ਮੈਂ ਤਾਂ ਤਿੰਨ ਪੈਸਾ ਦੇਣਾ ਮੈਂ ਕਹਣਾ ਵੀ ਦੋ ਪੈਸਾ ਲੈਣਾ ਰੌਲਾ ਪਾਉਂ ਮੈਂ ਡਾਂਗ ਮਾਰੂੰ ਤੇਰੀ ਮੜਕਣੀ ਪੰਦ ਤੇ ਮੜਕਣੀ ਦਾ ਬੈਣ ਪਾ ਕੇ ਉਹਦੇ ਭਜਨਾਂ ਰੂਪੀ ਤੂੰ ਅੱਛਾ ਹੀ ਬਠੀਕਾ ਉਹਨੇ ਭਾਈ ਨਹੀਂ ਜਮਾਈ ਗੁਜਰੀਆਂ ਵਾਲੇ ਢੀਡੇ ਪਾਏ ਗੁਜਰੀ ਬਣ ਕੇ ਦੂਜੇ ਮੋਹੱਲੇ ਜਾ ਕੇ ਲਾਗੀ ਵੇਚਣ ਆ ਗਿਆ ਡਾਂਗ ਦੇਖਿਆ ਅਠ ਦਾ ਮੁੰਡਾ ਹਲਾ ਹਾਂ ਮਾਈ ਕਿਵੇਂ ਦਿੰਮੀ ਕੀ ਕਾਪ ਉਹ ਹੀ ਤਨ ਪੈਸੇ ਦਾ ਉਹ ਵਾਲੀ ਮੈਂ ਤਾਂ ਦੋ ਦੇਣੇ ਆ ਉਹ ਵਾਲੀ ਮੈਂ ਨਹੀਂ ਦੋ ਪੈਸੇ ਲੈਣੇ ਮੈਨੂੰ ਨਹੀਂ ਭੁਗਦੇ ਉਹਨੇ ਡਾਂਗ ਮਾਰੀ ਸਿੱਧਾ ਗਲ ਮਿੱਥੀ ਦੀ ਡਾਂਗ ਮਾਰ ਕੇ ਮੜਕਣੀ ਭੰਤੀ ਉਹ ਫਿਰ ਰੋਂਦੀ ਦਾ ਭੁਗਦੂ ਨਹੀਂ ਸੀ ਤੇ ਨਾਂ ਲਿਆ ਮੜਕਣੀ ਦਾ ਉਹ ਬੈਣ ਪਾਪ ਪਾ ਕੇ ਮੈਂ ਟੱਡੋ ਹੌਲਾ ਕਰਿਆ। ਇਵੇਂ ਆਪਣੇ ਆ ਬੁੜੀਆਂ ਜੇ ਜਾਂਦੀਆਂ ਕਿਸੇ ਦੇ ਮਰਗ ਹੋਈ ਹੁੰਦੀ ਆ ਪਾਇਆ ਬਾ ਸੁਰਮਾ ਹੁੰਦਾ ਰੋਣਗੀਆਂ ਸੁਰਮਾ ਨਹੀਂ ਨਿਕਲਦਾ ਜੇ ਰੋਈਆਂ ਰੂਹ ਤਾਂ ਆਪਦੇ ਨੂੰ ਰੂਗੀ ਆਪਦੇ ਦੇ ਬੈਣ ਪਾਪਾ ਰੂਗੀ। ਉਸ ਤਰ੍ਹਾਂ ਦਾ ਉਹਨੇ ਬੈਣ ਪਾਪ ਆਖਦੇ ਜਾਣੀਆਂ ਤੇ ਟੱਡਾ ਹੌਲਾ ਕਰ ਲਿਆ। ਜਦੋਂ ਰਾਜੇ ਨੂੰ ਪਤਾ ਲੱਗਿਆ ਰਾਜਾ ਕਚੇਰੀ ਦੇ ਵਿੱਚ ਦੱਸਿਆ ਵੀ ਗੱਲ ਆ ਹੋ ਗਈ ਤੇ ਸਿਰ ਲੈ ਗਿਆ ਵੱਢ ਕੇ। ਰਾਜਾ ਕਹਿੰਦਾ ਲੈ ਉਹ ਫੜਿਆ ਨਹੀਂ ਜਾਣਾ ਜ਼ੋਰ ਲਾ ਲਿਓ। ਉਹਦਾ ਵੱਡਾ ਬਲਾਖ ਲੱਗਿਆ ਜ਼ੋਰ। ਮਉੜੀ ਐਡੀ ਅਕਲ ਨੇ ਕੰਮ ਕਰਿਆ ਵੀ ਸਿਰ ਤਾਂ ਵੱਡ ਖੇਡ ਗਿਆ ਵੀ ਮੈਂ ਸਿਆਣ ਚਾ ਆਉਗਾ ਇਹ ਜੇ ਸਿਆਣ ਚਾ ਨਾਲੋਂ ਫੜਿਆ ਜਾਣਾ ਸੀ ਲੈ ਓਂ ਕਰਿਓ ਹੁਣ ਤੁਸੀਂ ਰਹੋ ਚੁਸਤ ਤੁਹਾਡੇ ਨਾਲ ਸਿਰ ਵੀ ਫੂਕੂਗਾ ਅੱਛਾ ਜੀ ਸਿਰ ਦਾ ਸ਼ਿਸ਼ਕਾਰ ਕਰ ਜਾਣਾ ਤੁਹਾਡੇ ਨਾਲ ਉਹ ਤੇਰੇ ਮੇਰੇ ਅਲਕੇ ਕਹਿੰਦੇ ਸੀ ਬੰਨ ਲਾਂਗੇ ਤੇ ਫੜ ਲਾਂਗੇ ਕਿਵੇਂ ਕਰ ਜੂ ਮਾ ਤਾਂ ਚੰਗਾ ਬੜਕ ਰੱਖਿਓ ਜਦੋਂ ਭਾ ਜੋ ਮੁੰਡੇ ਦਾ ਸ਼ਿਸ਼ਕਾਰ ਕਰਨ ਲੱਗੇ ਤੇ ਸਾਰ ਬਣ ਗਿਆ ਹੂੰ ਸਭ ਪਾ ਕੇ ਸਾਧਾਨ ਲਈ ਦੇ ਸਾਥ ਬਣ ਗਿਆ ਤੇ ਸਿਰ ਲੈ ਲਿਆ ਕੱਠ ਚ ਲੈ ਕੇ ਉਹਦੋਂ ਐ ਰੋ ਐਰ ਵੀ ਜਲੀ ਪੇਸੇ ਬਾ ਵੀ ਪੂਰਾ ਮੱਚੀ ਜਾਵੇ ਪੰਜਾਬੜਿਆ ਜੇ ਕਹਿੰਦਾ ਉਹ ਭਾਈ ਫੱਕਰੋ ਆਲੇ ਹਾਂ ਬਾਬਾ ਉਹ ਭਾਈ ਦੇਖੋ ਮੈਨੂੰ ਚਾਹਣ ਪੀਣੀ ਆ ਅੱਗ ਦੇ ਹੋ ਪੁਰਾ ਉਹ ਕਹਿੰਦੇ ਬਾਬਾ ਅਗਨੀ ਤੈਨੂੰ ਮਿਲਣੀ ਸਵੇਰੀ ਆਗਾ ਰਾਜੇ ਦਾ ਹੁਕਮਾ ਇੱਥੇ ਅਗਨੀ ਤੈਨੂੰ ਲੈਣੀ। ਉਹ ਆਹ ਭਾਈ ਮੈਂ ਕੀ ਕਰਨੀ ਆ ਮੈਂ ਤਾਂ ਚੱਲਣ ਪੈਣੀ ਆ। ਨਹੀਂ ਬਾਬਾ ਉਹਨੇ ਤਿੰਨ ਚਾਰ ਨੂੰ ਕਿਹਾ ਨਾ ਉਹ ਅੱਗ ਨਾ ਦੇਣ। ਉਹ ਅੱਗ ਮੰਗੇ। ਉਹਨੇ ਕੱਢ ਕੇ ਦਾ ਕੱਛ ਚੋਂ ਚੋਲੇ ਦੇ ਸਹਰਾ ਤੇ ਵਿੱਚ ਮਾਰਿਆ ਸਵੇਰੇ ਆ ਆ ਚੱਕ ਰੋ ਮੁੜ ਕੇ ਯਾਰਾ ਛਿਰ ਮਮਣੀ ਪਿੰਦੇ। ਉਹਨਾਂ ਨੇ ਕਹੇ ਚਲ ਮੈਂ ਸੱਟ ਗਿਆ। ਠੀਕ ਹੈ। ਜਦੋਂ ਸ਼ਿਸ਼ਕਾਰ ਕਰਕੇ ਜਾ ਕੇ ਐਡੋ ਡਿੱਕਰ ਉਪਰੀ ਪੈ ਗਏ ਤੇ ਦਿਨ ਚੜਿਆ ਤੇ ਰਾਜੇ ਦੀ ਕਚਹਿਰੀ ਲੱਗੀ ਤੇ ਹੋ ਗਏ ਸਾਰੇ ਹਾਜ਼ਰ ਮੁਨਸੀ ਵਜ਼ੀਰ ਸਾਰੇ ਕੋਜੇ ਕਾਜੇ ਜਾਵੜੇ ਉਹ ਰਾਜਾ ਕਹਿੰਦਾ ਹਾਂ ਭਾਈ ਕੋਈ ਆਇਆ ਉਹ ਆਰੇ ਜੀ ਕੋਈ ਚਿੜੀ ਨਹੀਂ ਛਪਣ ਦਿੱਤੀ ਇੱਕ ਸਾਰ ਆਇਆ ਸੀ ਉਹ ਮੰਗਦਾ ਸੀ ਚਲਮ ਸੀ ਉਹਦੇ ਕੋਲੇ ਤੇ ਉਹ ਮੰਗਦਾ ਸੀ ਅੱਗ ਚਰਮ ਪੀਣ ਨੂੰ ਤੇ ਅਸੀਂ ਨਹੀਂ ਦਿੱਤੀ ਅੱਗ ਤੇ ਉਹਨੇ ਚਲਮੀ ਸਟ ਗਿਆ ਵਿਚ ਮਛਦੇ ਚ ਵਿਚਰਾ ਆ ਚੱਕ ਲੋ ਮੈਂ ਮੁੜ ਕੇ ਚਲਮੀ ਨਹੀਂ ਪੀਣੀ ਉਹ ਆ ਕੰਜਰੋ ਚਲਮੀ ਸੀ ਫਿਰ ਉਹਦਾ ਸਿਰ ਸੀ ਹੁਣ ਜਾ ਕੇ ਫੋਲ ਕੇ ਦੇ ਲੋ ਚਲਮੀ ਨਿਕਲਣੀ ਵਿਚੋਂ ਤੇ ਹੁਣ ਤੁਸੀਂ ਔਂ ਕਰਿਓ ਉਹਦਾ ਪੂਰਾ ਚੋਸਤ ਰਹੋ ਤੇ ਉਹਨੇ ਤੁਹਾਡੇ ਨਾਲ ਫੁੱਲ ਵੀ ਚਗਾ ਜਾਣੇ ਆ ਕੇ ਅੱਛਾ ਉਹ ਜਿਹੜੀ ਗੱਲ ਹੁੰਦੀ ਸੀ ਉਹਨੇ ਜੁਦਨੇ ਭੇਸ ਬਦਲ ਕੇ ਆ ਕੇ ਕਚੇਰੀ ਦੇ ਵਿੱਚ ਬਹਿ ਜਾਣਾ ਸਾਰੀ ਗੱਲ ਸਮਝ ਜਾਣੀ ਇਹੋਂ ਫੋਲਟ ਹੋ ਗਣ ਲੱਗੇ ਸਵਾ ਠੰਡੇ ਹੋਏ ਤੋਂ ਤੇ ਜਮਾ ਕੰਮਲਾ ਬਣ ਗਿਆ ਤੇੜ ਦੇ ਲੀੜੇ ਲਾੜੇ ਜਮਾ ਨਗਨ ਚੱਕ ਨਾਲ ਲਿਬੜਿਆ ਵਿਆ ਪੱਤੇ ਸੁੱਤੇ ਜੇ ਬਨ ਲੈਦੇ ਜਮਾ ਸਦਰਾ ਬਣ ਕੇ ਜਾਵੜਿਆ ਅਪੁੱਠ ਪਾਣੀ ਪਾਈਓ ਕੰ ਕੱਪੜੇ ਜਮਾ ਸਦਰਾ ਬਣ ਕੇ ਜਾਵੜਿਆ ਜਾ ਕੇ ਕਹਿੰਦਾ ਕੀ ਕਰਦੇ ਹੋ ਉਹ ਕਹਿੰਦੇ ਫੁੱਲ ਚੋਕਦੇ ਹੋ ਇਹ ਕੀ ਕਰੀ ਦੇ ਹੁੰਦੇ ਆ ਇਹ ਖਾਈ ਦੇ ਹੁੰਦੇ ਆ ਆਇਆ ਕਰ ਕਿ ਉਹ ਕਹਿੰਦੇ ਨਹੀਂ ਵੀ ਇਹਦਾ ਬੰਦਾ ਮਰਿਆ ਵਾ ਇਹ ਅਸੀਂ ਚਗਣਿਆ ਚੋਕ ਕੇ ਅਸੀਂ ਤਾਰਨੇ ਛੱਪੜ ਚ ਉਹਨਾਂ ਦੇ ਨਾਲ ਕੇਦਾ ਫੁੱਲ ਚੱਕ ਲੈ ਕਿਤੇ ਚੱਕ ਕੇ ਵੱਡਾ ਸਾਰਾ ਹੱਡ ਫੜਾ ਦੇ ਬਸਬੂਤ ਨਾ ਹੋਵਾ ਉਹਨਾਂ ਦੇ ਨਾਲ ਚਗਾ ਗਿਆ ਉਹ ਚਗਾ ਗਿਆ ਤੇ ਟੁੱਟ ਗਿਆ ਰਾਜੇ ਨੇ ਫੇਰ ਪੁੱਛਿਆ ਰਾਜ ਨੇ ਫੇਰ ਪੁੱਛਿਆ ਭਾਈ ਕੋਈ ਆਇਆ ਸੀ ਹੂੰ ਔਰ ਇੱਕ ਆਇਆ ਸੀ ਕਮਲਾ ਸਿਧਰਾ ਜਮਨ ਨਗਨ ਲੱਪੜਿਆ ਪੱਤੇ ਸੁੱਤੇ ਬੰਨੇ ਦੇ ਔਰ ਉਹ ਖੋਖ ਲਿਆ ਚੋਰ ਆ ਉਹੀ ਸੀ ਲੈ ਤੁਹਾਡੇ ਨਾਲ ਫੇਰ ਵੀ ਉਹ ਫੂਗ ਗਿਆ ਫੇਰ ਉਹਨੇ ਯਾਨੀ ਨਾਮ ਧਰਤਾ ਵੀ ਜਿਹੜਾ ਕਹਿੰਗੇ ਚੋਰ ਨੂੰ ਫੜੂ ਨਾ ਵੀ ਐਨਾ ਨਾਮ ਦੇਉ ਮੈਂ ਠੀਕ ਹੈ ਇੱਕ ਬੁਯੀਰ ਸੀ ਉਹਦਾ ਲਾਲ ਸੇ ਉਹ ਕਹਿੰਦਾ ਵੀ ਮੈਂ ਚੱਕੂ ਫੜੂ ਲਾਲ ਲਾਲਚੰਦ ਆਰਾ ਵੀ ਮੈਂ ਫੜੂ ਉਹਨੇ ਕੀ ਕੀਤਾ ਰਾਤ ਨੂੰ ਨਾ ਇਹ ਤਾਂ ਕੋਲੇ ਉਹਦੇ ਫੜੀ ਵੀ ਆਪਣੀ ਜੀ ਉਹ ਵਜੀਰ ਕੋਲੇ ਹੱਥ ਘੜੀ ਨਾਲੇ ਬੇੜੀ ਤੇ ਗੇੜੇ ਦੰਦਾ ਫਿਰਦਾ ਸ਼ਹਿਰ ਦੇ ਵਿੱਚ ਇਹ ਹੁਣ ਨੱਥ ਵਿੜਕ ਲੈਂਦਾ ਸੀ ਉੱਥੇ ਜਾ ਕੇ ਵੀ ਵਜੀਰ ਨੇ ਚੱਕ ਲਈ ਵੀ ਜੀ ਚੰਦ ਨੇ ਚੱਕ ਲਈ ਤੇ ਇਹ ਲਾਲਚੰਦ ਨੇ ਤੇ ਮੈਨੂੰ ਫੜਨ ਦੀ ਖਾਤਰ ਉਨੇ ਕੀ ਕੀਤਾ ਲਾ ਕੇ ਬਨੌਤੀ ਦਾੜੀ ਤੇ ਬੁੜਾ ਬਣ ਗਿਆ ਜਮਾ ਬਣ ਕੇ ਬੁੜਾ ਕੁੱਪ ਪਾ ਲਿਆ ਤੇ ਇੱਕ ਮੂੜੇ ਦੇ ਕਹੀ ਰੱਖ ਲਈ ਲੱਕ ਬਨ ਲਿਆ ਇੱਕ ਦਾਤੀ ਲੈ ਲਈ ਇੱਕ ਕੋਲੇ ਸੋਟੀ ਲੈ ਲਈ ਦੂਜੇ ਪਾਸੇ ਨੰਗੇ ਤੇ ਉਧਰ ਨੂੰ ਜੋਂ ਨੰਗਿਆ ਤੇ ਮੂਰੇ ਉਹ ਮਿਲ ਗਿਆ ਉਹ ਵਾਲਾ ਬਾਬਾ ਤੈਨੂੰ ਅਖਲ ਨਹੀਂ ਤੈਨੂੰ ਅਖਰਗੇ ਚੋਰ ਦਾ ਡਰ ਨਹੀਂ ਕੋਈ ਹੋਰ ਆ ਭਾਈ ਮੈਨੂੰ ਕੀ ਡਰ ਰੱਖ ਲੀਏ ਚੋਰ ਦਾ ਡਰਹੁ ਤਾਨ ਵਾਲਿਆਂ ਨੂੰ ਹੋਊਗਾ ਜਿੰਨਾਂ ਕੋਲੇ ਤਾਨਾ ਤਖਣਿਆਂ ਬੰਦਿਆਂ ਨੂੰ ਡਰ ਹੋਊ ਰਾਜੇ ਨੂੰ ਡਰ ਹੋਊ ਗੱਲੇ ਦਾ ਵੀ ਗੱਲਾਂ ਮੇਰੇ ਫੁੱਜੂ ਮੈਨੂੰ ਕਹਦਾ ਡਾਰਾ ਮਨ ਲ ਬੜਾ ਆਲਮੀਆਂ ਖੇਤੋਂ ਆਇਆ ਨੇਰਾ ਹੋ ਗਿਆ ਅਰਾਖ ਹੀ ਲਈ ਫਿਰਦਾ ਇਹ ਆਦਾ ਬੱਬਾ ਤੈਨੂੰ ਦੇਖੇ ਨਹੀਂ ਕਦੇ ਨਹੀਂ ਇਹਦਾ ਹੱਥ ਘੜੀ ਆ ਤੂੰ ਥਾਣੇ ਨਹੀਂ ਗਿਆ ਕਿਤੇ ਮੈਂ ਕੰਮ ਹੀ ਨਹੀਂ ਕਰਿਆ ਇਹ ਜੇ ਇਹ ਕਿਵੇਂ ਲੱਗਦੀ ਆ ਤੇ ਆ ਕੀ ਆ ਬੀੜੀ ਆ ਕਿਵੇਂ ਲੱਗਦੀ ਆ ਉਹਦੇ ਪੈਰਾਂ 'ਚ ਪੈਂਦੀ ਆ ਫੜ ਕੇ ਉਹਦੇ ਪੈਰਾਂ 'ਚ ਪਾ ਕੇ ਹੋਣ ਉਹਦਾ ਕੁੰਜੀ ਖਿੱਚ ਲਾ ਕੁੰਜੀ ਖਿੱਚ ਲਈ ਤੇ ਆਹ ਹੱਪਤਿ ਕਿਵੇਂ ਉਹ ਕਹਿੰਦਾ ਇਹ ਹੱਥਾਂ ਚ ਆ ਪਉਣ ਲੱਗਦੀ ਆ ਉਹਦੇ ਹੱਥਾਂ ਚ ਪਾ ਕੇ ਇਹ ਕਿਵੇਂ ਆ ਰ ਕੋਨੇ ਕੁੰਜੀ ਖਚਲੀ ਖਿੱਚ ਕੇ ਕੁੰਜੀ ਸਟੜਿਆ ਗੇੜਾ ਦੇ ਕੇ ਸਟੜ ਕੇ ਚੰਗਾ ਕੁੱਟਿਆ ਕੱਟਿਆ ਕੁੱਟ ਕੱਟ ਕੇ ਤੇ ਗਿੜਾ ਸੇ ਧੰਤ ਰਿਆ ਮੈਂ ਅਸੀਂ ਬੂਰੀਆਂ ਭਰ ਕੇ ਧੰਦੀਆਂ ਦੋ ਚੌਂਕ ਚ ਉਹ ਲੈ ਗਿਆ ਚੱਕ ਕੇ ਠੀਕ ਹੈ ਲੈ ਗਿਆ ਤੜਕੇ ਨੂੰ ਪਤਾ ਲੱਗਿਆ ਵੀ ਵਜੀਰ ਬੰਨੇ ਆ ਪਿਆ ਤੇ ਕੁੱਟ ਗਿਆ ਨਾਲੇ ਦੇ ਨਾਲੇ ਧੰ ਲੈ ਗਿਆ ਉਹਨੇ ਹੋਰ ਨਾਮ ਚੱਕਤਾ ਬਈ ਨਾਲੇ ਰਾਜ ਦੇਉ ਤੇ ਨਾਲੇ ਦੀ ਦਾ ਡੋਲਾ ਦੇਉ ਜੰਗੀਰ ਬਖਸ਼ ਨੂੰ ਜਿਹੜਾ ਅਖਲ ਗਿਆ ਚੋਰ ਨੂੰ ਫੜੂ ਉਹਨੂੰ ਜੰਗੀਰ ਬਖਸ਼ ਨੂੰ ਜੰਗੀਰ ਦਾ ਮਤਲਬ ਹੁੰਦਾ ਪੈਲੀ ਵੀ ਇੰਨੀ ਦੇ ਦੂੰਗਾ ਉਹਦਾ ਮਾਮਲਾ ਖਾਈ ਜੋ ਤੇ ਨਾਲੇ ਧੀ ਦਾ ਡੋਲਾ ਦੇਉ ਠੀਕ ਹੈ ਫੇਰ ਭਾਈ ਉਹ ਕੀ ਕੀਤਾ ਚਾਰਨ ਨੇ ਜਾਵੜੇ ਸੂਰਮਾ ਸਿਓ ਹੁਣੀ ਅੱਛਾ ਜੀ ਉਹ ਕਹਿੰਦੇ ਵੀ ਅਸੀਂ ਫੜਾਂਗੇ ਦੋ ਬੋਰੀਆਂ ਧੰਡੀਆਂ ਧਰਦੇ ਚੌਂਕ ਚ ਤੇ ਅਸੀਂ ਨਹੀਂ ਛੱਡਦੇ ਚੱਲਣਾ ਉਹਨੇ ਦੋ ਦੋ ਬੋਰੀਆਂ ਧੰਡੀਆਂ ਧਰਤੀਆਂ ਤੇ ਚਾਰ ਨੇ ਸੂਰਮਾ ਸਿਓ ਹੁਣ ਜਾਂ ਡਾਲੇ ਫਿਰਨ ਉਹਦੇ ਤੇ ਨੋਕ ਲੱਗਿਆ ਚੋਰ ਨੂੰ ਪਤਾ ਲੱਗਿਆ ਇਹ ਲੱਗਿਆ ਚੋਰ ਵੀ ਫਿਰ ਜੂਰਾਂ ਉੱਠਣ ਉਹਦੇ ਵੀ ਹੁਣ ਕਿਵੇਂ ਕਰਾਂ ਤੇ ਜੱਫਾ ਵੀ ਭੈੜਾ ਆਣਿਆਂ ਦਾ ਤੇ ਧੰਨ ਵੀ ਜ਼ਰੂਰ ਚੱਕਣਾ ਜੇ ਫੌਜੀ ਪੇੜਾਂ ਨੇ ਲਾ ਤਨ ਵੀ ਯੂਬ ਚੱਕਣਾ ਉਹਨੇ ਫਿਰ ਠੇਕੇਦਾਰ ਕੋਲੇ ਗਿਆ ਠੇਕੇਦਾਰ ਨੂੰ ਜਾ ਕੇ ਬਾਜ਼ਮਾਰੀ ਵਾਲਾ ਬਾਰ ਖੋਲ ਬੋਤਲ ਲੈਣੀ ਆ ਉਹ ਕਹਿੰਦਾ ਯਾਰ ਭੈ ਦੀ ਦਾ ਰਾਤ ਆ ਤੂੰ ਮਰਾ ਮੋਰੀ ਥਾਈ ਫੜਾ ਦੇ ਉਹਨੇ ਪੈਸੇ ਫੜਾਤੇ ਦਿਉ ਠੇਕੇਦਾਰ ਫੜਾਉਣ ਲੱਗਾ ਮੋਰੀ ਥਾਈ ਆਲਾ ਗਾਂ ਅਗਲਾ ਲਾਲਾ ਭੂਰਾ ਪੈਸੇ ਵੇਦਾ ਉਹਨੇ ਡੱਟਨੇ ਕੱਢ ਲਈ ਉਹ ਗਾਂ ਨਹੀਂ ਕਰਦਾ ਬਾਹਾਂ ਦਾ ਫਾੜ ਗੁੱਸੇ ਨਾਲ ਕਹਿੰਦਾ ਫਾੜ ਧੋਂਗਾ ਇੱਥੇ ਮਰੀ ਕਰਵਾਉਣਾ ਇੱਥੋਂ ਬੜਤੀ ਪਾੜ ਕੇ ਬੋਤਲ ਉਸ ਦੇ ਕੇ ਟੁੱਟ ਗਈ ਤੇ ਵਾਂ ਲੈ ਗਿਆ ਅੰਨਿਆ ਕੋਲੇ ਗਿਆ ਇਹਨੂੰ ਪੈਰ ਚਾਲ ਜਿਆ ਰੇ ਖੇ ਹੇ ਕਿਹੜਾ ਕਿਹੜਾ ਤੇ ਉਹਨਾਂ ਨੇ ਮੂਹਰੇ ਘਰਤੀ ਉਹ ਇੱਕ ਬਾਹ ਨੂੰ ਚਿੰਬੜ ਕੇ ਦੋ ਰੋਨਿਆਂ ਨੇ ਜੋਰ ਲਾਇਆ ਉਹਨੇ ਛੜਤੀ ਕਿਤਨਾ ਭਾਰ ਜਾਲ ਲੱਗੇ ਲੱਗੇ ਤੇ ਜਿਉਂ ਚੱਕੀ ਪੋਰੀ ਧੰਦੀ ਉਹ ਵੀ ਲੈ ਗਿਆ ਅੰਨਿਆ ਕਹਿੰਦੇ ਤੜਕਿਓਂ ਜਾ ਕੇ ਬਈ ਉਹ ਤਾਂ ਚੀਕਾਂ ਮਾਰੇ ਵਿਚਾਰਾ ਬਾਹ ਬੱਢੀ ਵੀ ਅੰਨਿਆ ਤੜਕਿਓਂ ਰਾਜ ਨੇ ਕਚੇਰੀ ਲਾ ਲਈ ਤੇ ਉਹ ਵੀ ਜੱਟ ਦਾ ਮੁੰਡਾ ਹੀ ਬੇਸ ਬਦਲ ਕੇ ਆ ਕੇ ਕਚੇਰੀ ਚ ਬਹਿ ਗਿਆ ਮੈ ਲੈਣਾ ਬੜਕ ਕੀ ਬਣਦਾ ਅਨੇ ਜਾਖਿਆ ਰਹੇ ਜੀ ਮੂੰ ਤਾਂ ਗਿਆ ਨਿਕਲ ਪਰ ਪੁੱਤ ਦੀ ਬਾਹ ਜੜਾਂ ਚੋਂ ਪਟਲੀ ਠੀਕ ਹੈ ਜੜਾਂ ਜੋਂ ਕਿਹਾ ਦੇਖੀ ਉਹ ਵਜ਼ੀਰ ਸਾਰੇ ਕਹਿਣ ਲੱਗੇ ਵੀ ਇਹ ਬਾਹ ਜੜਾਂ ਦਾ ਪੱਟੀ ਵਿੱਚ ਦਾ ਬਾਹ ਦਾ ਵੱਡੀ ਵੀ ਆ ਵੱਡੀ ਵੀ ਆ ਜੋ ਰਾਜਾ ਕਹਿੰਦਾ ਵੀ ਜਿਹੜੀ ਇਹ ਬਾਹ ਵੱਡੀ ਆ ਤੇ ਉਹਦਾ ਬਿੜਕਲਬ ਹੋ ਜਾ ਕੇ ਜਦੋਂ ਗਾਹਾਂ ਗਏ ਫਰਦਾ ਲੱਗਿਆ ਹੌਲੀ ਹੌਲੀ ਤੇ ਉਹ ਵਿਚਾਰਾ ਜਿਹੜੇ ਹਸਪਤਾਲ ਹੁੰਦੇ ਸੀ ਜਾਂ ਹਸਪਤਾਲ ਉਹਨੂੰ ਜਾਖੇ ਨੂੰ ਪੁਲਿਸ ਵਾਲਿਆਂ ਨੇ ਕਿਹਾ ਉਹ ਆ ਨਾ ਵੀ दारू ਦੀ ਉਥੇ ਬੋਤਲ ਲੱਗੀ ਪਈ ਆ ਚਲੋ ਸੁਣ ਦੇਖ ਲੋ ਜਾ ਕੇ ਉਥੇ ਆਖ ਇਹਨਾਂ ਨੇ ਸਬੂਤ ਦੇਖਿਆ ਉਥੇ ਮੈਲਾ ਪਿਆ ਉਥੇ ਹੀ ਬੋਤਲ ਟੁੱਟੀ ਵੀ ਬਈ ਮੇਰੀ ਬਾਹ ਮੱਢ ਕੇ ਲਿਜਾਖ ਇਹਨਾਂ ਨੂੰ ਫੜਾਈ ਆ ਉਹਨੇ ਠੀਕ ਹੈ ਰਾਜੇ ਨੇ ਫੇਰ ਵੀ ਨਾਮ ਉਦੋਂ ਚੱਕਤਾ ਆ ਨਾ ਵੀ ਜਿਹੜਾ ਫੜੂ ਫੇਰ ਜਾ ਆਪਣੇ ਬੋਤਿਆਂ ਵਾਲੇ ਬੋਤਿਆਂ ਵਾਲੇ ਤੁਸੀਂ ਤਾਂ ਦੇਖਿਆ ਨਹੀਂ ਹੋਣੀਆਂ ਡਾਰਾਂ ਆਉਂਦੇ ਸੀ ਜਦੋਂ ਖੂਹ ਚੱਲਦੇ ਸੀ ਆ ਲੰਮੀਆਂ ਦਾਰਾਂ ਪੰਜਾਬ ਪੰਜਾਬ 20 20 ਬੋਤੇ ਇੱਕ ਦੂਜੇ ਦੀ ਪੂਛਣਾ ਬੰਨੇ ਪਉਂਦੇ ਸੀ ਇੱਕ ਜਣਾ ਮੂਰੇ ਹੁੰਦਾ ਡਾਂਗ ਲਾ ਕੇ ਇੱਕ ਜਣਾ ਮੰਗਰ ਇਧਰੋਂ ल्याਉਂਦੇ ਸੀ ਬੀਕਾਂ ਨੇਰ ਕਨੂ ਲਿਆ ਕੇ ਪਿੰਡਾਂ ਚ ਵੇਚਦੇ ਸੀ ਤੇ ਉਹ ਬੋਤਿਆਂ ਵਾਲੇ ਵੀ ਪਹਾੜਾ ਵੀ ਮੇ ਲਾਉਂਦੇ ਸੀ ਉਹ ਕਹਿੰਦੇ ਵੀ ਸਾਡੇ ਕੋਲੇ ਉਠਾ 60 60 ਤੇ ਪਾ ਕੇ ਥੋੜਾ ਥੋੜਾ ਧੰਸੜ ਦੇ ਤੇ ਅਸੀਂ ਫੜਾਂਗੇ ਗਲੀ ਗਲੀ ਚ ਗੇੜਾ ਦੇ ਕੇ ਰਾਜਾਂ ਕੋਲ ਕੀ ਘਾਟਾ ਹੁੰਦਾ ਉਹਨੇ ਪਾ ਪਾ ਕੇ ਦਾ ਥੋੜਾ ਥੋੜਾ ਧਨ ਜਿੰਨਾ ਸੀਗਾ ਪਾ ਕੇ ਬੂਰੀ ਲਾਲਾ ਘਟ ਲਾਲਾ ਤੇ ਉੱਤੇ ਬੋਤ ਬੋਤਿਆਂ ਦੇ ਰੱਖਤਾ ਬੋਤਾ ਉਹ ਦੀ ਪੂਛਣਾ ਬੰਨਤਾ ਉਹ ਦੀ ਪੂਛਣਾ ਬੰਨਤਾ ਇੱਕ ਮੂਰੇ ਇੱਕ ਮਗਰ ਤੇ ਬਾਜ਼ਾਰ ਚ ਜਿਹੜੇ ਦਿੰਦੇ ਤੁਰੇ ਫਿਰਦੇ ਆ ਨੋਂ ਨਾਲੇ ਬਾਹਰ ਚ ਆਏ ਲਾਲਿਆਂ ਦੇ ਭੈਣ ਦੇ ਨਾਲ ਬਾਹਰ ਪੀੜਾ ਛੋਟਾ ਬੋਤਾ ਵੱਡਾ ਹੁੰਦਾ ਤੇ ਉਹ ਖਲੇ ਚੋਰ ਦੇ ਹੁੰਦਾ ਵੱਜਣ ਉਹਨੇ ਦਵਾ ਦਾਵਦਾ ਉਦੋਂ ਮੋਰ ਖੋਲੀ ਬੋਤਾ ਪਾਸੇ ਕੱਢ ਕੇ ਤੇ ਦੂਜੇ ਨੂੰ ਹਾਰਨਾ ਪੰਦ ਤੇ ਅੱਛਾ ਹੀ ਬਾਨ ਕੇ ਬੋਤੇ ਨੂੰ ਇੱਕ ਸੱਖ ਕੀਤਾ ਕਰਕੇ ਸੱਖ ਬੋਤਾ ਤੇ ਮਾਰਿਆ ਗਲ ਪਰਨੇ ਲਾ ਕੇ ਤੱਕਾ ਅੰਦਰ ਮਾਰਿਆ ਬੋਤਾ ਠੀਕ ਹੈ ਜੀ ਬੋਤਾ ਦੀ ਤਾਂ ਟੁੱਟ ਗਈ ਹੂੰ ਤਾਂ ਟੁੱਟ ਗਈ ਰਖਾ ਖੱਚ ਖੱਚ ਕੇ ਬੋਤਾ ਕਰਕੇ ਅੰਦਰ ਮਾਰ ਪੇਟਦਾ ਜਦੋਂ ਜਾ ਕੇ ਉਹਨਾਂ ਨੇ ਬਾਹਰ ਬੋਥੇ ਗਏ ਨੇ ਇੱਕ ਬੋਤਾ ਕੱਢ ਗਿਆ ਹੂੰ ਕਚੇਰੀ ਚ ਗਏ ਜਿਹੜੀ ਜਾ ਕੇ ਇਹ ਵੀ ਬੋਤਾ ਇੱਕ ਕੱਟ ਗਿਆ ਵੀ ਸਾਨੂੰ ਨਹੀਂ ਪਤਾ ਲੱਗਿਆ ਰਾਜਾ ਬੋਤਾ ਹੀ ਇੱਕ ਗਿਆ ਉਹ ਰਾਜਾ ਕਹਿੰਦਾ ਵੀ ਫੇਰ ਨਾਮ ਤਰਿਆ ਰਾਜੇ ਨੇ ਵੀ ਜਿਹੜਾ ਕਰੀਏ ਚੋਰ ਨੂੰ ਫੜੇ ਫੇਰ ਇੱਕ ਠਗਣੀ ਆ ਗਈ ਦੋ ਆਈਆਂ ਇੱਕ ਆੜੀ ਮਸਮਾਨਪੜ ਨੂੰ ਦੂਜੀ ਆੜੀ ਟਾਕੀਲਾ ਨੂੰ ਟਾਕੀ ਵਾਲੀ ਰੱਖ ਨੇ ਉਹਨਾਂ ਵੀ ਇੱਕ ਲਈਆ ਚੋਰ ਫੜਨਾ ਤੈਨੂੰ ਮੂੰਹੋਂ ਮੰਗਵਾ ਨਾਮ ਜਿੰਨਾ ਮਰਜ਼ੀ ਗੱਲੇ ਢੋਲੀ ਪੈਸੇ ਠੀਕ ਹੈ ਜੀ ਉਹਨਾਂ ਕੜੀ ਗਿਆ ਚੋਰ ਵੀ ਉੱਥੇ ਬੈਠਾ ਉਹਨੂੰ ਵੀ ਪਤਾ ਲੱਗ ਗਿਆ ਵੀ ਇਹ ਜਾਊਗੀ ਮੈਂੰਨਾ ਨਹੀਂ ਕਰੇ ਉਹਨੇ ਕੀ ਕੀਤਾ ਠਗਣੀ ਨੇ ਤੜਕਿਆਂ ਉੱਠ ਖੜੇ ਕੇ ਰੋਟੀ ਖਾ ਲਿਆ ਕਰੇ ਕੋਮਲ ਨਾ ਕਰੇ ਲਾਲੂਨ ਸ਼ੇਰ ਵੱਡਾ ਹੁੰਦਾ ਘਰ ਘਰ ਵੜ ਜਾ ਕਰੇ ਕੁੜੇ ਕੁੜੀ ਜੇ ਕਿਸੇ ਕੋਲੇ ਉੱਠਦਾ ਪੂਰਾ ਮਾਸ ਆ ਮੈਨੂੰ ਦੇ ਦਿਓ ਮੇਰਾ ਮੁੰਡਾ ਦਾ ਸਿਰੇ ਤੇ ਪਿਆ ਬਸ ਜੇ ਫਿਰਦੀ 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 ਤੇ ਲਾਲਿਆਂ ਦੇ ਘਰੇ ਆ ਗਈ ਬੋਤਾ ਗਾਂ ਛਟਿਆ ਪਿਆ ਜਦੋਂ ਲਾਲਿਆਂ ਦੇ ਘਰੇ ਆ ਗਈ ਤੇ ਉਹ ਕਹਿੰਦੀ ਵੀ ਕੁੜੇ ਜੀ ਲਾਲੀ ਨੂੰ ਆਖੇ ਕਹਿੰਦੀ ਜੇ ਕੋੜੇ ਤੇਰੇ ਕੋਲੇ ਉੱਠਦਾ ਮਾਤ ਆ ਮੈਨੂੰ ਇੰਨਾ ਖ ਮਿਲ ਜੇ ਮੇਰਾ ਮੁੰਡਾ ਜਮਾ ਸਿਰੇ ਤੇ ਮੇਰਾ ਮੁੰਡਾ ਬਸ ਜੇ ਉਹ ਲਾਲੂ ਦੇ ਬਖਤੂ ਜਿੱਥੇ ਆ ਗਿਆ ਵਿਚਾਰੀ ਦੇ ਉਹ ਕਹਿੰਦੀ ਮੇਰੇ ਮੁੰਡੇ ਵਰਗਾ ਜੇ ਬਸ ਜੇ ਤਾਂ ਉਹਨੇ ਪਿਆਸੀ ਗੋਹਾਂ ਭੈਣ ਦਾ ਸੱਟੇ ਪਰੇ ਸੜੇ ਹਣ ਮਾਰਦੀ ਸੀ ਉਹਨੇ ਵੱਢ ਕੇ ਮਾਰ ਜੈ ਇੰਨਾ ਸਲਾ ਲੈ ਆ ਕੇ ਫੜਾਤਾ ਲੈ ਆ ਕੇ ਲੈ ਜਾ ਜਦੋਂ ਲੈ ਕੇ ਨਿਕਲੀ ਉਹਦੇ ਨੂੰ ਬਾਅਦ ਚ ਉਹ ਆ ਗਿਆ ਅਖਲੇ ਗਿਆ ਆ ਗਿਆ ਮਾਈ ਕੀ ਲਈ ਜਾਨੇ ਆ ਪੱਕੇ ਮੇਰਾ ਮੁੰਡਾ ਬਿਮਾਰਾ ਪੂਰਾ ਮਾਸ ਲੈ ਕੇ ਚੱਲਿਆ ਉਹ ਕੋਹ ਲੋਹੈ ਸੋਰੀ ਕੰਬਲੀ ਇੰਨੇ ਖਨਾ ਕੀ ਬਣਨਾ ਆ ਤੈਨੂੰ ਮੈਂ ਬਜਾਰੇ ਦੇ ਮਾਂ ਉਹਨੇ ਆਖਿਆ ਵੀ ਵਧੀਆ ਚਲ ਜੇ ਪੂਰਾ ਹੀ ਸਬੂਤ ਮਿਲ ਜੂ ਤਾਂ ਜਾ ਕੇ ਬੋਤੇ ਦੇ ਕੰਨ ਫੜਾਤੇ ਐਡੇ-ਐਡੇ ਕੰਨ ਹੁੰਦੇ ਆ ਬੋਤੇ ਦਾ ਕੰਨ ਫੜ ਤੇ ਕਿਰਪਾਨ ਨਾਲ ਹੁਣ ਤੈਨੂੰ ਸ਼ੈਰੀ ਵੜਦਣਾ ਅਸਲ ਉਹਦੀ ਪੁੱਤ ਫੇਰ ਤਾਂ ਬੜਾ ਹੀ ਚੰਗਾ ਉਹਨੇ ਆਖਿਆ ਤੇਰੀ ਲਿ ਜਾ ਕੇ ਦੇ ਦੂੰ ਐ ਕਰਦੇ ਕਿ ਦੇਖੇ ਪੁੱਤ ਮੇਰੇ ਨਾਲ ਮਾਰੀ ਤੇਰੇ ਘਰ ਤੋਂ ਮਾਰੂ ਮਾਰੀ ਤੇ ਉੱਥੇ ਬੁੜੀ ਮਾਰਤੇ ਉਹke ਪਾਸੇ ਬੁੜੀ ਦਾ ਪਤੀ ਸ਼ੱਕ ਤੇ ਬੋਤਾ ਵੀ ਨਾ ਪਤਾ ਬੁੱਤ ਜਮਨਾ ਨਾ ਨਿਸ਼ਾਨੀ ਚੱਕ ਪਾ ਜਾਣੀ ਤੇ ਬੁੜੀ ਬਣਾ ਗਈ ਫੇਰ ਭਾਈ ਇਕੱਠ ਹੋ ਗਿਆ ਉਹ ਇਕੱਠ ਹੋ ਗਿਆ ਫਿਰ ਰਾਜਾ ਕਹਿੰਦਾ ਭਈ ਜਿਹੜਾ ਕਲਿਆ ਚੋਰ ਆ ਮੈਨੂੰ ਆਖੇ ਰੱਖਦੇ ਵੀ ਮੈਂ ਇਕ ਲਈਆਂ ਤੇ ਮੈਂ ਉਹਨੂੰ ਮੂੰਹੋਂ ਮੰਗਮਾ ਨਾਮ ਦੇਉ ਧੀੜਾ ਦੇਉ ਡੋਲਾ ਅੱਧਾ ਦੇਉ ਰਾਜ ਪਹਿਨਾਂ ਦਾ ਉਹ 5-6 ਦਿਨ ਦੇਖ ਕੇ ਮੁੜਿਆ ਵੇ ਮੈਂ ਕੋਈ ਮੈਂ ਆ ਜੀ ਮੈਂ ਆ ਉਹ ਕਦੇ ਸਬੂਤ ਦੇ ਸਬੂਤ ਕੋਈ ਨਾ ਫੇ ਚੌਥੇ ਪੰਜੇ ਮੈਂ ਸਿੱਧਾ ਰਾਜ ਦੇ ਪੇਸ਼ ਹੋ ਗਿਆ ਲਈ ਮੈਂ ਆ ਚੋਰ ਤੇਰਾ ਜੱਟ ਦਾ ਪੁੱਤ ਨਾ ਲਾਲਿਆਂ ਨਾਲ ਰਲਿਆ ਵਿਆ ਸੀ ਆ ਗੱਲ ਸੀ ਸਾਰੀ ਸਰੀਤ ਗੱਲ ਦੱਸਦੀ ਵੀ ਆਹ ਦੇਖ ਲੈ ਆਹ ਸਬੂਤ ਲੈ ਲੈ ਆਹ ਤੇਰੀ ਮਾਇਆ ਪਈ ਆ ਮੈਂ ਪੰਡੰਬਰ ਨੇ ਆਹ ਬੋਤਾ ਪਿਆ ਅੰਦਰੇ ਬੁੜੀ ਪਈ ਆ ਵੱਡੀ ਸਾਰਾ ਸਮਾਨ ਉਮੇ ਪਿਆ ਨਾਇਦਾ ਰਾਜ ਦੀ ਕੁੜੀ ਵਿਆਹੀ ਤੇ ਨਾਲੇ ਰਾਜ ਨੇ ਦਿੱਤਾ ਰਾਜ